ਹਾਏ ਰੱਬਾ, ਮੈਂ ਤੇ ਲੱਕੋਂ ਫਾਹੇ ਆ ਗਈ ਆ। ਹੁਣ ਕਹਿਣ ਡਏ ਆ ਵੀ ਪੈਸੇ ਲੈ ਕੇ ਤੇ ਫੇਰ ਇੱਥੇ ਆਵੀਂ। ਜੇ ਨਾ ਖੜੇ ਤੇ ਘਰ ਕਿੱਦਾਂ ਵੜੂੰਗੀ? ਤੇ ਜੇ ਇੱਥੋਂ ਪੈਸੇ ਮੰਗੇ, ਇੱਥੇ ਕਪੱਤ ਪੈ ਜਾਣਾ ਵਾ, ਕਹਿਣਾ ਵਾ ਪੈਸੇ ਲੈਣ ਹੀ ਆਈ ਆ। ਕੀ ਕਰਾਂ ਹੁਣ, ਮੈਨੂੰ ਤਾਂ ਕੋਈ ਸਮਝ ਨਹੀਂ ਆਉਣ ਡਈ। ਪਰ ਇਹ ਸਿਆਣੇ ਬਿਆਣੇ ਆ, ਇਹਨਾਂ ਨੂੰ ਅਕਲ ਆਉਣੀ ਚਾਹੀਦੀ ਆ ਵੀ ਮਹਾਰਾਜ ਨੇ ਘਰ ਸਭ ਕੁਝ ਦਿੱਤਾ ਵਾ, ਅਸੀਂ ਲੋਕਾਂ ਦੇ ਤਰਲੇ ਕਿਉਂ ਕੱਢਦੇ ਫਿਰੀਏ ਵੀ ਸਾਨੂੰ 50,000 ਦੇ ਦੇ, ਸਾਨੂੰ ਲੱਖ ਦੇ ਦੇ। ਕਣਕ ਤੇ ਹੁਣ ਸੁੱਟੀ ਆ, ਜਿਹੜੀ ਚੀਜ਼ ਲੈਣੀ ਆ ਤੁਸੀਂ ਘਰੋਂ ਲੈ ਲਓ। ਪਰ ਨਾ, ਪਤਾ ਨਹੀਂ ਬੰਦੇ ਦੇ ਸਿਰ ਤੇ ਕੀ ਭੂਤ ਸਵਾਰ ਹੋਇਆ ਵਾ, ਲੱਖ ਰੁਪਈਆ ਲੈ ਕੇ ਹੀ ਆਵੀਂ, ਲੱਖ ਰੁਪਈਆ ਲੈ ਕੇ ਹੀ ਆਵੀਂ। ਮੈਂ ਤਾਂ ਸੱਚੀ ਨਾ ਫਾਹੇ ਲੱਗ ਗਈ ਆ, ਨਾ ਤੇ ਉਹਦੀ ਗੱਲ ਮੰਨਣ ਜੋਗੀ ਆ ਤੇ ਨਾ ਨਾ ਮੰਨਣ ਜੋਗੀ। ਹੁਣ ਕਰਾਂ ਤੇ ਕਰਾਂ ਕੀ? ਮੰਮੀ ਨਾਲ ਗੱਲ ਕਰਾਂ ਵੀ ਮੰਮੀ ਆਹ ਗੱਲ ਵਾ, ਕਿੱਦਾਂ ਇਹ ਗੱਲ ਦਾ ਮਸਲਾ ਹੱਲ ਹੋਊਗਾ? ਮੇਰੇ ਤੇ ਜਾਂਦੇ ਹੀ ਉਹਨੇ ਗਲ ਪੈ ਜਾਣਾ ਵਾ ਵੀ ਦੋ ਤਿੰਨ ਰਾਤਾਂ ਰਹਿ ਆਈ ਆ ਤੇ ਪੈਸੇ ਫੇਰ ਨਹੀਂ ਲੈ ਕੇ ਆਈ। ਫੋਨ ਕੀਤਾ ਤੇ ਫੋਨ ਤੇ ਵੀ ਇਹੋ ਸੁਨੇਹਾ ਦੇ ਦਿੱਤਾ ਵਾ, ਪੈਸੇ ਲੈ ਕੇ ਇੱਥੇ ਵੜੀਂ। ਸਿਰ ਮੇਰਾ ਪਾਟਣ ਡਿਆ ਈ ਇਹਦਾ ਫੋਨ ਸੁਣ ਕੇ ਹੁਣ। ਤੇ ਮੈਂ ਕੀ ਕਰਾਂ, ਆ ਤੇ ਫਾਹ ਵਿੱਚ ਪੈ ਗਈ ਆ। ਜੇ ਮੈਨੂੰ ਪਤਾ ਹੁੰਦਾ ਮੈਂ ਨਾ ਹੀ ਆਉਂਦੀ, ਫੋਨ ਤੇ ਹੀ ਮਾਤਾ ਦਾ ਹਾਲ ਚਾਲ ਪੁੱਛ ਲੈਂਦੀ। ਚੱਲ ਅੱਛਾ, ਕੋਈ ਗੱਲ ਨਹੀਂ, ਵੇਹਨੀ ਆ ਹੁਣ, ਮੰਮੀ ਨਾਲ ਹੀ ਗੱਲ ਕਰਦੀ ਆ, ਹੋਰ ਫਿਰ ਕੀ ਕਰਨਾ ਵਾ।
ਰਮਨ।
ਮੰਮੀ ਆਵਾਜ਼ਾਂ
ਰਮਨ ਪੁੱਤ, ਉਰੇ ਆ ਹਾਂ, ਕਿੱਥੇ ਆ?
ਆ ਗਈ ਮੰਮੀ ਜੀ।
ਆ ਮੇਰੀ ਗੱਲ ਸੁਣ ਹਾਂ।
ਹਾਂਜੀ।
ਕਿਹਦਾ ਫੋਨ ਆਉਣ ਡਿਆ ਸੀ?
ਫੋਨ ਪਿੰਡੋਂ ਆਉਣ ਡਿਆ ਸੀ।
ਕੀ ਆਂਦੇ?
ਕੁਛ ਵੀ ਨਹੀਂ, ਕਹਿਣ ਡਏ ਸੀ ਵੀ ਆ ਜਾ ਹੁਣ।
ਅੱਛਾ।
ਰੋਟੀ ਪਾਣੀ ਦਾ ਔਖਾ ਹੋਇਆ ਵਾ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਆ ਜਾਨੀ ਆ।
ਠੀਕ ਠਾਕ ਨੇ ਨਾ?
ਹਾਂ, ਠੀਕ ਠਾਕ, ਵਧੀਆ।
ਅੱਛਾ। ਰੋਟੀ ਪਾਣੀ ਦਾ ਤੇ ਚੱਲ ਹੈ ਹੀ ਆ, ਗੱਲ ਤੇਰੀ ਠੀਕ ਵਾ, ਹੁਣ ਬੰਦਿਆਂ ਕੋਲ ਰੋਟੀ ਕਿੱਥੇ ਪੱਕਦੀ ਆ ਧੀਏ।
ਉਹੀ ਗੱਲ ਵਾ ਨਾ।
ਇਹ ਤੇ ਆਪ ਜਨਾਨੀ ਦਾ ਕੰਮ ਜਨਾਨੀ ਕਰੇ ਤੇ ਫੇਰ ਹੀ ਹੁੰਦਾ, ਬੰਦਿਆਂ ਨੂੰ ਤੇ ਵੱਲ ਹੀ ਨਹੀਂ ਆਉਂਦਾ ਵੀ ਕਿੱਦਾਂ ਕਰਨਾ ਵਾ।
ਹੋਰ ਵੀ ਮੰਮੀ ਕਈ ਕੰਮ ਹੁੰਦੇ ਘਰਾਂ ਦੇ, ਤੁਹਾਨੂੰ ਪਤਾ ਹੀ ਆ।
ਆਹੋ।
ਕਿ ਜਾਂ ਮੈਂ ਕਰਨੇ ਤੇ ਕਿ ਜਾਂ ਉਹਨਾਂ ਨੇ ਮਾੜਾ ਮੋਟਾ ਕਰਕੇ ਤੇ ਟਾਈਮ ਪਾਸ ਕਰ ਲੈਣਾ।
ਨਹੀਂ, ਉਹਨਾਂ ਨੂੰ ਨਾ ਹਿਸਾਬ ਹੀ ਨਹੀਂ ਬੰਦਿਆਂ ਨੂੰ ਹੁੰਦਾ ਜਨਾਨੀ ਦਾ ਕੰਮ, ਕੋਈ ਵਿਰਲਾ ਹੀ ਆ ਜਿਹਨੂੰ ਪਤਾ ਹੋਊਗਾ।
ਉਹੀ ਤੇ ਗੱਲ ਵਾ।
ਆਹੋ। ਤੇ ਮੈਂ ਕਿਹਾ ਫੋਨ ਡਈ ਹਾਂ ਨਾ ਕਰਨ ਤੇ ਮੈਨੂੰ ਜਾਪਣ ਡਿਆ ਸੀ ਜਿੱਦਾਂ ਵੀ ਕੋਈ ਗੱਲ ਵਾ, ਤੇ ਮੂੰਹ ਤੇਰਾ ਤੇ ਢਿੱਲਾ ਜਿਹਾ ਹੀ ਲੱਗਣ ਡਿਆ ਮੈਨੂੰ।
ਉਹ ਨਹੀਂ ਨਹੀਂ ਮੰਮੀ, ਤੁਸੀਂ ਏਦਾਂ ਕਿਉਂ ਸੋਚਦੇ ਜੇ? ਕੋਈ ਗੱਲ ਨਹੀਂ ਗੀ ਹੈਗੀ, ਓਦਾਂ ਹੀ ਫੋਨ ਆਇਆ ਸੀ ਮੁੰਡੇ ਦਾ, ਤਾਂ ਕਰਕੇ ਡਈ ਆ ਮੈਂ ਕਹਿਣ।
ਗੱਲ ਤੇ ਮੈਨੂੰ ਲੱਗਦੀ ਆ ਹੈਗੀ ਆ, ਰੰਗ ਤੇ ਤੇਰਾ ਹੋਇਆ ਉੱਡਿਆ ਜਿਹਾ।
ਮੰਮੀ, ਗੱਲ ਮੈਂ ਤੁਹਾਨੂੰ ਕੀ ਦੱਸਾਂ।
ਹਾਂ।
ਮੈਨੂੰ ਤਾਂ ਪਿੰਡੋਂ ਨਹੀਂ ਆਉਣ ਦਿੰਦੇ। ਆਂਦੇ ਸੀਗੇ ਜੇ ਜਾਣਾ ਵਾ ਤੇ ਲੱਖ ਰੁਪਈਆ ਉੱਥੋਂ ਲੈ ਕੇ ਆਵੀਂ।
ਮੈਂ ਤਾਂ ਸ਼ਰਮ ਦੀ ਮਾਰੀ ਨੇ ਨਾ ਇੱਥੇ ਪੈਸਿਆਂ ਦਾ ਨਾਂ ਨਹੀਂ ਲਿਆ। ਜੇ ਮੈਂ ਨਾਂ ਲਿਆ ਨਾ ਤੇ ਘਰ ਇੱਥੇ ਕਪੱਤ ਪੈ ਜਾਣਾ ਵਾ। ਤੇ ਮਹਾਰਾਜ ਨੇ ਸਾਨੂੰ ਸਭ ਕੁਝ ਦਿੱਤਾ ਵਾ।
ਆਹੋ, ਇਹ ਤੇ ਹੈ।
ਪਰ ਉਹ ਵੀ ਨਾ ਪਰਖਦੇ ਆ ਵੀ ਭੱਜੀ ਜਾਨੀ ਆ ਵੀ ਮੈਂ ਚੱਲੀ ਆ ਆਪਣੇ ਪੇਕੇ।
ਆਹੋ।
ਭਲਾ ਲਿਆ ਹਾਂ ਲੱਖ ਰੁਪਈਆ ਵੀ ਤੇਰੀ ਬਾਂਹ ਫੜਦੇ ਆ। ਹੁਣ ਮੈਂ ਕੀ ਕਰਾਂ? ਮੈਨੂੰ ਤਾਂ ਪਤਾ ਵਾ ਵੀ ਜਿਹੜੀ ਸਗਾਤ ਸਾਡੇ ਘਰ ਵਾ, ਉਹਦੀ ਐਡੀ ਲੰਮੀ ਜ਼ਬਾਨ ਵਾ। ਉਹਨੇ ਨਾ ਤੇ ਤੁਹਾਨੂੰ ਟਿਕਣ ਦੇਣਾ ਤੇ ਨਾ ਮੇਰੇ ਭਰਾ ਨੂੰ ਟਿਕਣ ਦੇਣਾ ਵਾ ਵੀ ਤੇਰੀ ਭੈਣ ਪੈਸੇ ਲੈਣ ਆਈ ਸੀ। ਹੁਣ ਮੈਂ ਲੱਕੋਂ ਫਾਹੇ ਆਈ ਆ।
ਤੇ ਕੀ ਕਰਨਾ ਉਹਨੇ ਲੱਖ ਰੁਪਈਆ, ਕੀ ਲੋੜ ਪੈ ਗਈ ਆ?
ਇਹ ਮੈਂ ਮੱਝ ਲਿਆਉਣੀ ਆ।
ਅੱਛਾ।
ਤੇ ਮੈਂ ਤਾਂ ਕਿਹਾ ਸੀਗਾ ਵੀ ਜਿਹੜੀ ਪਹਿਲੀ ਮੱਝ ਵਾ, ਉਹਨੂੰ ਤਾਂ ਪੱਠੇ ਪੈਂਦੇ ਨਹੀਂਗੇ, ਹੋਰ ਲਿਆ ਕੇ ਫਾਹੇ ਦੇਣੀਆਂ ਇੱਥੇ।
ਆਹੋ, ਸਾਂਭਣਾ ਵੀ ਹੁੰਦਾ ਡੰਗਰ ਨੂੰ, ਇਹ ਥੋੜਾ ਵੀ ਕਿੱਲੇ ਬੰਨ੍ਹ ਛੱਡ, ਉਹਦੇ ਵੱਲ ਵੇਖੋ ਹੀ ਨਾ। ਪਰ ਕੀ ਪਤਾ ਧੀਏ, ਉਹਨੇ ਹੁਣ ਪਰਖਿਆ ਹੀ ਨਹੀਂਗਾ ਜਿਹੜਾ।
ਉਹਨੇ ਤੇ ਪਰਖ ਲਿਆ ਵਾ। ਆਹੋ। ਪਰ ਇੱਥੇ ਜਿਹੜਾ ਖਲਾਰਾ ਪੈਣਾ, ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ।
ਚੱਲ ਉਹ ਤੇ ਗੱਲ ਤੇਰੀ ਠੀਕ ਵਾ ਖਲਾਰੇ ਦੀ, ਤੇ ਇਹ ਆ ਵੀ ਚੱਲ ਜੇ ਮੈਂ ਠੀਕ ਹੁੰਦੀ ਤੇ ਤੈਨੂੰ ਮੈਂ ਹੀ ਬੈਂਕ ਚੋਂ ਕਢਾ ਦਿੰਦੀ ਚੁੱਪ ਕਰਕੇ। ਹੁਣ ਕੀ ਕਰਾਂ, ਮੇਰੇ ਕੋਲ ਵੀ ਤੁਰਿਆ ਨਹੀਂ ਜਾਂਦਾ।
ਚੱਲ ਕੋਈ ਗੱਲ ਨਹੀਂ, ਰਹਿਣ ਦੋ ਮੰਮੀ, ਚਾਰ ਗੱਲਾਂ ਹੀ ਆ, ਸੁਣ ਲੂੰਗੀ ਫਿਰ, ਹੋਰ ਕੀ ਕਰਨਾ ਮੈਂ।
ਨਹੀਂ, ਗੱਲਾਂ ਕਿਉਂ ਸੁਣਨੀਆਂ ਨੇ, ਮੈਂ ਮੁੰਡੇ ਨਾਲ ਕਰਨੀ ਆ ਗੱਲ।
ਮੰਮੀ, ਗੱਲ ਕਰਕੇ ਆਪਣੇ ਘਰ ਕਪੱਤ ਪਾਓਗੇ।
ਨਹੀਂ ਪੈਂਦਾ ਕਪੱਤ, ਕੋਈ ਗੱਲ ਨਹੀਂ ਧੀਏ, ਹੁਣ ਜੇ ਉਹਨੇ ਕਿਹਾ ਵਾ ਤੇ ਜੇ ਅਗਲੇ ਨੂੰ ਨਾ ਇਹ ਕੰਮ ਕੀਤਾ ਤੇ ਅਗਲੇ ਨੇ 20-20 ਗੱਲਾਂ ਤੈਨੂੰ ਕਰਿਆ ਕਰਨੀਆਂ ਨੇ ਰੋਜ਼ ਹੀ।
ਗੱਲਾਂ ਤੇ ਮੈਨੂੰ ਕਰਨੀਆਂ ਵਾ, ਉਹ ਤੇ ਮੈਨੂੰ ਪਤਾ ਵਾ।
ਆਹੋ।
ਪਰ ਜੇ ਤੁਸੀਂ ਮੁੰਡੇ ਨਾਲ ਗੱਲ ਕੀਤੀ, ਆਹੋ। ਉਹਨੇ ਆਪਣੀ ਘਰ ਦੀ ਨਾਲ ਤੇ ਗੱਲ ਕਰਨੀ ਆ ਵੀ ਮੰਮੀ ਆਹ ਗੱਲ ਕਹਿਣ ਡਈ ਆ। ਤੇ ਜਿਹੜਾ ਉਹਨੇ ਮੇਲਾ ਲਾਉਣਾ, ਉਹ ਫਿਰ ਕੀ ਬਣੂਗਾ?
ਕੋਈ ਨਹੀਂ, ਵੇਖਨੀ ਆ ਪੁੱਛ ਕੇ ਕੀ ਕਹਿੰਦਾ, ਵੀ ਚੱਲ ਪੁੱਤ ਪਰਦੇ ਨਾਲ ਹੈ ਤੇ ਤੇਰੇ ਕੋਲ ਹੀ ਨੇ, ਤੇਰੀ ਕਾਪੀ ਤੇ, ਜੇ ਪਰਦੇ ਨਾਲ ਚੁੱਪ ਕਰਕੇ ਕਢਾ ਦੇ ਤੇ ਆਪੇ ਜਦੋਂ ਉਹਨਾਂ ਦਾ ਜ਼ੋਰ ਪਏਗਾ ਤੈਨੂੰ ਦੇ ਦੇਣਗੇ।
ਮੈਂ ਤਾਂ ਕਹਿੰਦੀ ਮੰਮੀ ਚੁੱਪ ਹੀ ਕੀਤੇ ਰਹੋ, ਕੋਈ ਗੱਲ ਨਹੀਂ, ਮੇਰੀ ਕਿਹੜੀ ਗੱਲ ਵਾ।
ਅਗਲੇ ਨੇ ਆਖਣਾ ਮੈਂ ਮਾਣ ਤਾਣ ਨਾਲ ਬੜਾ ਗੱਲ ਕੀਤੀ ਸੀ ਵੀ ਲੈ ਕੇ ਆਵੀਂ ਤੇ ਲੈ ਕੇ ਕੀ ਆਈ ਆ, ਮਗਰੋਂ ਤੈਨੂੰ ਗੱਲਾਂ ਸੁਣਾਊਂਗਾ ਵੰਨ ਸਵੰਨੀਆਂ, ਬੜੀ ਦੌੜੀ ਜਾਂਦੀ ਆ ਤੇ ਤੇਰਾ ਇੰਨੀ ਵੀ ਨਹੀਂ ਕੀਤੀ ਉਹਨਾਂ ਨੇ ਮਦਦ।
ਚੱਲ ਇੱਕ ਵਾਰ ਪੁੱਛ ਲਓ। ਆਹੋ। ਪਰ ਨਾਲ ਹੀ ਉਹਨੂੰ ਕਹਿ ਦਿਓ ਵੀ ਆਪਣੇ ਘਰ ਦੀ ਨਾਲ ਗੱਲ ਨਾ ਕਰੀਂ, ਪਰਦੇ ਅੰਦਰ ਹੀ ਗੱਲ ਰੱਖੀਂ।
ਹਾਂ, ਪਰਦੇ ਨਾਲ ਹੀ ਉਹਨੂੰ ਪੁੱਛਾਂਗੀ ਵੀ ਪਰਦੇ ਨਾਲ ਹੀ ਮੈਂ ਇਕੱਲੇ ਨੂੰ ਹੀ।
ਆਹੋ।
ਹਾਂ, ਜਦੋਂ ਕਿਤੇ ਨਹਾਉਣ ਨਹਾਉਣ ਗਈ ਹੋਊਗੀ ਨਾ ਬਾਥਰੂਮ 'ਚ ਤੇ ਫੇਰ ਮੈਂ ਉਹਦੇ ਨਾਲ ਗੱਲ ਕਰਾਂਗੀ ਪਰਦੇ ਨਾਲ।
ਆ ਤੇ ਨਾ ਸੱਚੀ ਗੱਲ ਵਾ, ਮੈਨੂੰ ਤੇ ਆਪ ਗੋਡੇ ਗੋਡੇ ਸ਼ਰਮ ਆਉਣ ਡਈ ਆ ਵੀ ਇਹ ਕਿੱਦਾਂ ਦਾ ਕੰਮ ਪਾਤਾ ਵਾ।
ਹਾਂ, ਇਹ ਤੇ ਗੱਲ ਏਦਾਂ ਹੀ ਆ ਧੀਏ, ਫਿਰ ਹੁਣ ਜੇ ਤੈਨੂੰ ਨਾ ਦਿੱਤੇ ਤੇ ਤਾਂ ਵੀ ਮੁਸ਼ਕਲ, ਤੇ ਜੇ ਦੇ ਦੇਣਗੇ ਤੇ ਚਲੋ ਇੰਨੇ ਤੇਰੀ ਰਹਿ ਰਹਿ ਜਾਊਗੀ।
ਮੈਨੂੰ ਤਾਂ ਲੱਗਦਾ ਵਾ ਵੀ ਮੰਮੀ ਅੰਦਰ ਬਾਥਰੂਮ 'ਚ ਹੀ ਆ। ਜਾਓ ਹਾਂ ਤੁਸੀਂ, ਕਰੋ ਹਾਂ ਗੱਲ ਵੀਰ ਨਾਲ ਇੱਕ ਵਾਰ, ਕੀ ਆਂਦਾ ਵਾ।
ਬਾਥਰੂਮ 'ਚ ਹੀ ਆ?
ਆਹੋ, ਜੇ ਤੇ ਕਢਾ ਕੇ ਲਿਆ ਦੂ ਤਾਂ ਵਧੀਆ ਗੱਲ ਵਾ, ਮੈਂ ਵੀ ਪਿੰਡ ਚਲ ਜੂੰਗੀ ਫਿਰ।
ਠੀਕ ਆ, ਕੋਈ ਨਹੀਂ, ਕਰਨੀ ਆ ਮੈਂ ਗੱਲ ਫਿਰ।
ਆਹੋ।
ਜਾਂਦੀ ਉਹਦੇ ਨਾਲ ਕਰਨੀ ਆ ਗੱਲ ਮੁੰਡੇ ਨਾਲ, ਕੀ ਕਹਿੰਦਾ ਵਾ।
ਚੱਲ ਮੰਮੀ ਗਏ ਤੇ ਹੈਗੇ ਆ, ਰੱਬ ਕਰੇ ਉਹ ਮੰਨ ਹੀ ਜਾਵੇ, ਮੇਰੀ ਵੀ ਰਹਿ ਰਹਿ ਜੂਗੀ। ਨਹੀਂ ਤੇ ਨਾ ਮੇਰਾ ਜੋ ਘਰ ਜਾ ਕੇ ਹਾਲ ਹੋਣਾ ਉਹ ਮੈਨੂੰ ਪਤਾ ਜਾਂ ਰੱਬ ਨੂੰ ਪਤਾ ਵਾ। ਮੈਨੂੰ ਤੇ ਤਾਨੇ ਮਿਹਣੇ ਮਾਰ ਮਾਰ ਕੇ ਛੱਡਣਾ ਹੀ ਨਹੀਂਗਾ। ਵੇਹਨੀ ਆ ਭਲਾ ਮੰਮੀ ਨੂੰ ਕੀ ਆਂਦਾ, ਕੀ ਜਵਾਬ ਦਿੰਦਾ ਵਾ।
ਪਤਾ ਨਹੀਂ ਕਿੱਥੇ ਗਿਆ ਈ ਮੁੰਡਾ, ਉਹਦੇ ਨਾਲ ਕਰਨੀ ਆ ਗੱਲ, ਵੇਖਨੀ ਆ ਕਿੱਥੇ ਗਿਆ ਵਾ, ਆਉਂਦਾ ਤੇ ਦੱਸਨੀ ਆ ਵੀ ਪੁੱਤ ਪਰਦੇ ਨਾਲ ਹੀ ਕਰਦੇ ਕੰਮ। ਉਹ ਤੁਰਿਆ ਤੇ ਆਉਂਦਾ ਈ ਓ, ਚੱਲ ਚੰਗਾ ਹੋ ਗਿਆ, ਆਉਂਦਾ ਤੇ ਇੱਥੇ ਬਹਾਲ ਕੇ ਲਾਗੇ ਕਰਨੀ ਆ ਗੱਲ। ਆ ਜਾਂਦਾ ਤੇ ਪਰਦੇ ਨਾਲ ਕਰਨੀ ਆ।
ਚੱਲ ਯਾਰ, ਜੇ ਇਹ ਕੰਮ ਮੁੱਕ ਹੀ ਗਿਆ ਨਾ। ਲੈ, ਇੰਨਾ ਹਨੇਰੀ ਘੱਟਾ ਚੱਲਣ ਡਿਆ ਤੇ ਬੀਬੀ ਬਾਹਰ ਬੈਠੀ ਓ। ਦੱਸ ਇਹਨੇ ਬਿਮਾਰ ਹੋਣਾ ਈ ਭਲਾ, ਹੈਂ? ਹੱਦ ਹੋਈ ਇਹਦੇ ਵਾਲੀ।
ਚੱਲ ਆ ਤੇ ਗਿਆ ਈ, ਆਉਂਦਾ ਤੇ ਪੁੱਛਾਂ, ਗੱਲਬਾਤ ਇਹਦੇ ਨਾਲ ਕਰਾਂ।
ਬੀਬੀ, ਉਹ ਬਾਹਰ ਇੰਨੀ ਹਨੇਰ ਘੱਟਾ ਚੱਲਣ ਡਿਆ ਤੇ ਤੂੰ ਇੱਥੇ ਬੈਠੀ ਆਂ, ਅੰਦਰ ਚੱਲ ਜਾਣਾ ਸੀ।
ਮੈਂ ਬੈਠੀ ਤਾਂ ਹੀ, ਮੈਂ ਕਿਹਾ ਇੱਕ ਤੇ ਮੈਂ ਕਿਹਾ ਚੱਲ ਬਾਹਰ ਹਵਾ ਆਉਂਦੀ ਆ ਤੇ ਦੂਜਾ ਮੈਂ ਤੈਨੂੰ ਪੁੱਤ ਉਡੀਕਣ ਡਈ ਹਾਂ।
ਕੰਮ ਈ ਕੋਈ?
ਆਹੋ, ਕੰਮ ਸੀ, ਮੈਂ ਤਾਂ ਹੀ ਇੱਥੇ ਬਾਹਰ ਬਹਿ ਗਈ ਹਾਂ।
ਦੱਸੋ ਕੰਮ ਕਾਹਦਾ ਵਾ, ਹੈਂ?
ਜੀਵਨ ਡਈ ਸੀ ਅੰਦਰ ਕੰਮ ਕੁਮ ਕਰਨ ਤੇ ਮੈਂ ਕਿਹਾ ਇੱਥੇ ਪਰਦੇ ਨਾਲ ਤੇਰੇ ਨਾਲ ਗੱਲ ਕਰਨੀ ਆ।
ਕਿਹੜੀ ਪਰਦੇ ਵਾਲੀ ਗੱਲ ਵਾ ਏਡੀ?
ਪਰਦੇ ਵਾਲੀ ਗੱਲ ਭਰਾਵਾ ਇੱਕ ਹੋ ਹੀ ਗਈ ਆ। ਉਹ ਕੁੜੀ ਨੂੰ ਫੋਨ ਆ ਗਿਆ ਪ੍ਰਾਹੁਣੇ ਦਾ।
ਅੱਛਾ।
ਆਂਦਾ ਵੀ ਮੈਂ ਲੈਣੀ ਆ ਮੱਝ।
ਅੱਛਾ।
ਤੇ ਰੁਪਈਆ ਲੱਖ ਲੈ ਕੇ ਆ ਆਪਣੇ ਭਰਾ ਕੋਲੋਂ, ਫਿਰ ਮੈਂ ਦੇ ਦਾਂਗਾ। ਤੇ ਉਹ ਵਿਚਾਰੀ ਨਿੰਮੋ ਝਾਣ ਹੋਈ ਸੀ ਵੀ ਮੈਂ ਕਿੱਦਾਂ ਮੰਗਾਂ, ਜੇ ਮੈਂ ਮੰਗਿਆ ਭਰਜਾਈ ਨੂੰ ਪਤਾ ਲੱਗਾ ਕਪੱਤ ਪੈ ਜਾਊਗਾ, ਲੜਾਈ ਪੈ ਜਾਏਗੀ ਇਹਨਾਂ ਦੇ ਘਰ ਵੀ।
ਦੱਸ, ਉਹਦੀ ਕੀ ਜ਼ਰੂਰਤ ਵਾ? ਲੈਣਾ ਦੇਣਾ ਤਾਂ ਅਸੀਂ ਆਪਣੀ ਧੀ ਭੈਣ ਨੂੰ, ਹੈਂ?
ਤੇ ਉਹ ਇਸੇ ਕਰਕੇ ਨਹੀਂ ਗੱਲ ਕਰਨ ਡਈ ਤੇ ਮੈਂ ਹੀ ਫਿਰ ਪੁੱਛਿਆ, ਮੈਂ ਕਿਹਾ ਤੈਨੂੰ ਫੋਨ ਆਉਣ ਡਿਆ ਸੀ ਤੇ ਕੀ ਗੱਲ ਹੋਣ ਡਈ ਫੋਨ ਤੇ? ਨਹੀਂ ਕੁਛ ਨਹੀਂ, ਕੁਛ ਨਹੀਂ, ਰਾਜੀ ਬਾਜੀ, ਰਾਜੀ ਬਾਜੀ।
ਅੱਛਾ।
ਮੈਂ ਕਿਹਾ ਤੇਰੇ ਮੂੰਹ ਦਾ ਤੇ ਰੰਗ ਉੱਡਿਆ ਵਾ।
ਹਾਂ।
ਤੇ ਤੂੰ ਕਿੱਦਾਂ ਨਹੀਂ ਵੀ ਨਹੀਂ ਕੋਈ ਗੱਲ, ਗੱਲ ਤੇ ਮੈਨੂੰ ਜਾਪਦੀ ਆ, ਤੇ ਮੈਨੂੰ ਗੱਲ ਦੱਸ ਕੀ ਹੋਈ ਆ।
ਆਹੋ, ਹਾਂ।
ਫੇਰ ਦੱਸਿਆ ਉਹਨੇ ਮੈਨੂੰ ਵੀ ਆਹ ਗੱਲ ਆ ਵੀ ਪ੍ਰਾਹੁਣਾ ਮੰਗਣ ਡਿਆ ਵਾ ਲੱਖ ਰੁਪਈਆ।
ਮੇਰੀ ਗੱਲ ਸੁਣ, ਇਹਨੂੰ 2-3 ਦਿਨ ਹੋਏ ਆਈ ਨੂੰ, ਇਹਨੇ ਮੇਰੇ ਨਾਲ ਤੇ ਗੱਲ ਕੀਤੀ ਨਹੀਂ, ਹੈਂ? ਤੇ ਤੁਹਾਨੂੰ ਕੀ ਦੱਸਣ ਡਈ ਤੇ ਮੈਨੂੰ ਕਹਿੰਦੀ ਵੀ ਵੀਰਾ ਕੰਮ ਆ।
ਮੈਨੂੰ ਵੀ ਕਿੱਥੇ ਦੱਸਿਆ ਵਾ, ਮੈਨੂੰ ਤੇ ਮੈਂ ਇਹਨੂੰ ਫੋਨ ਕਰਦੀ ਨੂੰ ਸੁਣ ਕੇ ਪੁੱਛਿਆ ਤੇ ਫੇਰ ਕਿੰਨੀ ਵਾਰੀ ਪੁੱਛਿਆ, ਪਹਿਲਾਂ ਤਾਂ ਦੱਸਦੀ ਨਹੀਂ ਸੀ।
ਅੱਛਾ।
ਬੜੀ ਵਾਰੀ ਪੁੱਛਿਆ ਤੇ ਫੇਰ ਮੈਨੂੰ ਦੱਸਿਆ। ਮੈਂ ਕਿਹਾ ਕੁੜੀਏ ਗੱਲ ਜ਼ਰੂਰ ਕੋਈ ਹੈਗੀ ਆ, ਤੇਰੇ ਮੂੰਹ ਦਾ ਰੰਗ ਉੱਡਿਆ ਵਾ। ਤੇ ਫੇਰ ਦੱਸਿਆ, ਆਂਦੀ ਮੈਂ ਤੇ ਇਹ ਦੱਸਿਆ ਨਹੀਂ ਮੰਮੀ ਤਾਂ ਕਰਕੇ ਵੀ ਕੀ ਮੈਂ ਦੱਸਾਂ, ਐਵੇਂ ਇੱਥੇ ਵੀ ਕਪੱਤ ਪਏਗਾ। ਤੇ ਮੈਂ ਕਿਹਾ ਇੱਥੇ ਜੇ ਨਾ ਪਊਗਾ ਤੇ ਤੇਰੇ ਘਰ ਪੈ ਜਾਊਗਾ, ਉਹਨੇ ਆਖਣਾ ਜਾਨੀ ਤੇ ਬੜੀ ਦੌੜੀ ਆ ਤੇ ਕੀ ਲੈ ਕੇ
ਆਹੋ, ਗੱਲ ਤੇ ਹੈਵੀ ਹੈਗੀ ਆ।
ਹਾਂ।
ਤੁਹਾਡੀ ਗੱਲ ਵਾਕਿਆ ਸਿਆਣੀ ਵੀ ਇੱਥੇ ਨਾ ਪਏ ਤੇ ਉੱਥੇ ਪੈ ਜਾਊਗਾ।
ਪੈ ਜਾਣਾ, ਇੱਕ ਥਾਂ ਤੇ ਫਿਰ ਪੈਣਾ ਹੀ ਆ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੇਰੇ ਭਰਾ ਨੂੰ ਮੈਂ ਹੀ ਸਮਝਾ ਦਿੰਦੀ ਆ ਵੀ ਪੁੱਤ ਪਰਦੇ ਨਾਲ ਰੁਪਈਆ ਲੱਖ ਲਿਆ ਦੇ ਤੇ ਉਹਨੂੰ ਨਾ ਪਤਾ ਲੱਗੇ ਜੀਵਨ ਨੂੰ।
ਆ ਫਿਰ ਇਸ ਤਰ੍ਹਾਂ ਹੀ ਕਰਨਾ ਪੈਣਾ ਬੀਬੀ।
ਪਰਦੇ ਨਾਲ ਚੁੱਪ
ਜੇ ਘਰ ਕੋਈ ਗੱਲ ਕੀਤੀ ਨਾ, ਇੱਥੇ ਤੇ ਤੇਰੇ ਹੁੰਦਿਆਂ ਕੰਮ ਸਾਂਭੇ ਨਹੀਂ ਸਾਂਭਿਆ ਜਾਣਾ ਮੁੜ ਕੇ।
ਨਹੀਂ, ਨਹੀਂ, ਉਹ ਨਹੀਂ, ਫਿਰ ਬੜਾ ਕਪੱਤ ਪੈਣਾ, ਪਰ ਰੋਜ਼ ਲੜਾਈ ਹੋਇਆ ਕਰਨੀ।
ਉੱਥੇ ਵੀ ਹੁਣ ਧੀ ਭੈਣ ਦੀ ਇੱਜ਼ਤ ਦਾ ਸਵਾਲ ਵਾ, ਹੈਂ।
ਹਾਂ, ਬਸ, ਬਸ।
ਪ੍ਰਾਹੁਣੇ ਨੇ 20-20 ਮਿਹਣੇ ਮਾਰਨੇ ਆ, ਹੈਂ।
ਮਾਰਨੇ ਆ।
ਉਸ ਤਰ੍ਹਾਂ ਕਹਿੰਦੀ ਆਊਂ ਆ ਤੇ ਉਹ ਅਜੇ ਆ, ਹੈਂ।
ਹਾਂ।
ਤੇ ਜੇ ਹੁਣ ਮੈਨੂੰ ਲੋੜ ਪਈ ਤੇ ਮੇਰੇ ਜੇ ਕੰਮ ਨਹੀਂ ਆਉਣਾ ਤੇ ਮੇਰੀ ਰਿਸ਼ਤੇਦਾਰੀ ਵੀ ਕਾਹਦੀ ਆ? ਲੋਕੀ ਇਹੋ ਜਿਹੀਆਂ ਗੱਲਾਂ ਕਰਦੇ ਹੁੰਦੇ, ਫਿਰ ਤੇ ਕਰਨਾ ਹੁਣ ਤੇ ਕੀ ਆ?
ਕਰਦੇ ਪੁੱਤ, ਕਰਦੇ, ਇਹੋ ਤੇ ਗੱਲ ਵਾ।
ਤੇ ਹੁਣ ਫਿਰ ਚਲੋ ਇੰਨਾ ਚੰਗਾ ਵੀ ਕਣਕ ਦੇ ਪੈਸੇ ਹੈਗੇ ਆ ਕੋਲ, ਤੇ ਚਲੋ ਹੁਣ ਤੇ ਚਲੋ ਸਰ ਜੂਗਾ। ਜੇ ਕਿਤੇ ਵਿੱਚ ਵਾਲੀ ਮੰਗਦੀ ਤੇ ਕਿੱਥੋਂ ਲਿਆਉਣੇ?
ਮੁਸ਼ਕਲ ਹੋ ਜਾਣਾ ਸੀ ਨਾ।
ਮਸਾਂ ਲਵਾਈਆਂ ਲਵੂਈਆਂ ਦਿੱਤੀਆਂ ਜਾਣੀਆਂ।
ਹਾਂ, ਮੁਸ਼ਕਲ ਹੋ ਜਾਣਾ ਸੀ। ਹੁਣ ਚਲੋ ਕੋਈ ਨਹੀਂ, ਕੀ ਪਤਾ ਉਹਨੇ ਪਰਖਿਆ ਹੀ ਨਹੀਂਗਾ, ਭਾਵੇਂ ਛੇਤੀ ਮੋੜ ਦਵੇ।
ਇਹਨੂੰ ਮੁੜ ਕੇ ਕਹਵੀਂ ਉਹਨੂੰ ਰਮਨ ਨੂੰ, ਹਾਂ। ਤੇ ਮੁੜ ਕੇ ਵਾਪਸ ਕਰ ਦਿਓ, ਅਸੀਂ ਮੁੰਡੇ ਦੇ ਬਾਹਰ ਦੇ ਪੈਸੇ ਲਾਉਣੇ ਆ ਮੁੜ ਕੇ। ਹੈਂ?
ਆਹੋ, ਨਹੀਂ, ਉਹ ਤੇ ਸਮਝਾ ਦਾਂਗੀ ਮੈਂ।
ਸਮਝਾ ਦੀਂ ਸਾਰੀ ਗੱਲ।
ਵੀ ਪੁੱਤ, ਭਰਾ ਤੇਰਾ ਆਂਹਦਾ ਮੈਂ ਕਢਾ ਦੇਣਾ ਪਰਦੇ ਨਾਲ, ਆਹੋ। ਲਿਆ ਦੇਣਾ ਤੈਨੂੰ, ਤੇ ਫਿਰ ਕੱਲ ਨੂੰ ਸਾਨੂੰ ਵੀ ਲੋੜ ਵਾ, ਤੇ ਚੱਲ ਤੁਸੀਂ ਆਪਣੀ ਗਰਜ ਕਰ ਲਓ।
ਜਿਸ ਤਰ੍ਹਾਂ ਹੀ ਪਰਦੇ ਨਾਲ ਖੜੋਗੇ ਨਾ, ਤੇ ਇਸ ਤਰ੍ਹਾਂ ਹੀ ਚੁੱਪ ਕਰਕੇ ਫੜਾ ਜਾਓ ਮੁੜ ਕੇ।
ਚੁੱਪ ਕਰਕੇ।
ਕਿਉਂਕਿ ਮੈਂ ਮੁੜ ਕੇ ਕਿਹਦੀ ਗਾੜੀ ਹੱਥ ਡਾਹੁਣੇ ਆ?
ਨਹੀਂ, ਨਹੀਂ।
ਹੈਂ? ਹੁਣ ਦਾ ਵੇਲਾ ਤੇ ਦੇਣਾ ਮੈਂ ਸਾਰੇ ਦਾ।
ਨਹੀਂ, ਠੀਕ ਆ, ਠੀਕ ਆ।
ਚਲੋ ਨਾਲੇ ਮਾਣ ਤਾਣ ਨਾਲ ਉਹਨੇ ਤੁਹਾਨੂੰ ਵੀ ਕਿਹਾ ਵਾ, ਤੇ ਕੋਈ ਗੱਲ ਨਹੀਂ ਏਡੀ ਹੈ। ਚਲੋ ਭੈਣ ਭਰਾ ਦਾ ਭੈਣ ਭਰਾ ਹੀ ਕਰਦਾ ਵਾ।
ਬਿਲਕੁਲ।
ਠੀਕ ਨੀ?
ਹਾਂ।
ਤੇ ਕੋਈ ਨਹੀਂ, ਮੈਂ ਜਾ ਕੇ ਨਾ ਤੇ ਲਿਆ ਦਿੰਦਾ ਪੈਸੇ।
ਹਾਂ, ਤੂੰ ਕਢਾ ਕੇ ਤੇ ਪਰਦੇ ਨਾਲ ਦੇ ਦੇ, ਜੀਵਨ ਨੂੰ ਵੀ ਨਾ ਪਤਾ ਲੱਗੇ, ਕਿਉਂ ਉਹਦਾ ਵੀ ਸੁਭਾਅ ਓਦਾਂ ਦਾ ਵਾ,
ਉਹ ਮੈਨੂੰ ਪਤਾ ਵਾ। ਤੇ ਪਰਦੋ ਪਰਦੀ ਅਰਮਾਨ ਨਾਲ ਹੱਥੋਂ ਹੱਥੀਂ ਫੜਾ ਕੇ ਤੇ
ਆਹ ਮਾਂ ਪੁੱਤ ਕੀ ਸਲਾਹਾਂ ਕਰਨ ਡਏ ਆ? ਅੱਛਾ।
ਉਹਨੂੰ ਕਹਿੰਦੇ ਤੂੰ ਚੁੱਪ ਚਪੀਤੀ ਹੁਣ ਨਾ ਇੱਥੋਂ ਚੱਲ ਜਾ।
ਲੈ ਕੇ ਤੇ ਜਾ।
ਜਾ। ਤੇ ਗੱਲ ਨਾ ਹੁਣ ਕਿਸੇ ਨਾਲ ਕਰੀਂ।
ਬਸ, ਬਸ, ਆਹੋ, ਗੱਲ ਕੱਢੀਂ ਨਾ।
ਉਹੋ ਤੇ ਗੱਲ ਵਾ।
ਆਹੋ।
ਤੇ ਗੱਲ ਕਿਤੇ ਫੋਨ ਫਾਨ ਤੇ ਵੀ ਨਾ ਕਰੀਂ।
ਆਹੋ, ਨਹੀਂ, ਸਮਝਾ ਦਾਂਗੀ ਨਾ ਚੰਗੀ ਤਰ੍ਹਾਂ ਉਹਨੂੰ। ਉਸ ਤਰ੍ਹਾਂ ਤੇ ਸਿਆਣੀ ਆ, ਉਹਨੂੰ ਪਤਾ ਵਾ।
ਫੋਨ ਫਾਨ ਆਊਗਾ ਨਾ, ਪੈਸਿਆਂ ਪੂਸਿਆਂ ਦਾ ਨਾਂ ਨਾ ਲਿਓ। ਜੇ ਪੈਸਿਆਂ ਦਾ ਨਾਂ ਲਿਆ ਤਾਂ ਉਹਨੇ ਉਸੇ ਵੇਲੇ ਕਹਿਣਾ ਬਲਾ ਨੇ ਵੀ ਇਹ ਕਿਹੜੇ ਪੈਸੇ ਸੀ?
ਕਿਹੜੇ ਪੈਸੇ?
ਬੀਬੀ ਕਿਹੜੇ ਪੈਸੇ ਫੜਾਉਣ ਡਈ ਸੀ ਉਹਨੂੰ?
ਨਹੀਂ, ਨਹੀਂ, ਨਾਂ ਹੀ ਨਹੀਂ ਲੈਣਾ।
ਆਹ, ਤੂੰ ਨਾ ਨਾਂ ਲਈਂ ਕਿਤੇ।
ਲੈਣਾ ਹੀ ਨਹੀਂ।
ਆਹੋ, ਬਾਕੀ ਤਾਂ ਹੀ ਗੱਲ ਛੁਪੀ ਰਹਿਣੀ ਆ।
ਬਸ, ਬਸ।
ਨਹੀਂ ਤੇ ਜੇ ਕਿ ਖਲਾਰਾ ਪੈ ਗਿਆ ਨਾ, ਇਹ ਮੁੜ ਕੇ ਨਹੀਂ ਸਾਂਭਿਆ ਜਾਣਾ।
ਸਾਂਭਿਆ ਨਹੀਂ ਜਾਣਾ, ਮੈਨੂੰ ਪਤਾ ਵਾ ਪੁੱਤ ਸੁਭਾਅ ਦਾ।
ਚੱਲ ਕੋਈ ਗੱਲ ਨਹੀਂ, ਮੈਂ ਫਿਰ ਕਰਕੇ ਵਾਧਾ ਘਾਟਾ ਤੇ ਫਿਰ ਲਿਆ ਦਿੰਦਾ ਫਿਰ, ਹੈਂ।
ਚੱਲ ਕੋਈ ਨਹੀਂ, ਲਿਆ ਦੇ ਪੁੱਤ। ਚਲੋ ਮਾਣ ਤਾਣ ਹੀ ਹੁੰਦਾ ਵਾ।
ਆਹੋ, ਚੱਲ ਠੀਕ ਆ ਫਿਰ।
ਇਹ ਕਿਹੜੇ ਪੁੱਤ ਕਿਸੇ ਨੇ ਰੱਖ ਲੈਣੇ ਆ?
ਓਏ ਉਹੋ
ਆ ਤੇ ਜਾਣਾ ਹੀ ਆ ਮੁੜ ਕੇ ਵਾਪਸ, ਤੇ ਇਹ ਆ ਵੀ ਅਗਲੇ ਨੇ ਕੀ ਪਤਾ ਪਰਖਿਆ ਹੀ ਨਹੀਂਗਾ।
ਪਰਖਿਆ ਹੀ ਨਹੀਂ ਕਿ ਗੱਲ ਤੇ ਆ ਵਾ, ਉਹਨਾਂ ਕੋਲ ਕਿਹੜਾ ਕੋਲ ਕੱਖ ਹੈ ਨਹੀਂਗਾ।
ਕੱਖ ਹੈ ਨਹੀਂਗਾ। ਵੀ ਖਰੇ ਵੇਖਾਂ ਦਿੰਦੇ ਵੀ ਆ ਕਿ ਨਹੀਂ, ਬੜੀ ਦੌੜੀ ਜਾਂਦੀ ਆ।
ਆਹੋ, ਚਲੋ ਕੋਈ ਨਹੀਂ, ਫਿਰ ਮੈਂ ਹੇਠਾ ਜੇਠੀ ਕਰਕੇ ਤੇ ਫਿਰ ਕਰ ਲੈਂਦੇ ਆ, ਫਿਰ ਹੋਰ ਕੀ ਕਰਨਾ ਫਿਰ, ਹੈਂ?
ਚੰਗਾ, ਚੰਗਾ ਪੁੱਤ।
ਤੇ ਉਹਨੂੰ ਕਹੀਂ ਤੂੰ ਫਿਕਰ ਨਾ ਕਰੀਂ ਬਹੁਤਾ। ਆਹੋ।
ਨਹੀਂ, ਠੀਕ ਆ, ਕੋਈ ਗੱਲ ਨਹੀਂ।
ਭਰਾ ਤੇਰੇ ਨੇ ਕਹਿ ਤਾ ਵੀ ਮੈਂ ਲਿਆ ਦਿੰਦਾ, ਹੈਂ?
ਹਾਂ, ਠੀਕ ਆ, ਉਹਨੂੰ ਮੈਂ ਦੱਸ ਦਾਂਗੀ ਪਰਦੇ।
ਕਮਲੀ, ਤੂੰ ਮੈਨੂੰ ਕਹਿ ਦੇ ਸਿੱਧਾ।
ਉਹ ਆਂਹਦੀ ਮੈਂ ਕਪੱਤ ਤੋਂ ਡਰਦੀ ਨੇ ਆਖਿਆ ਵੀ ਐਵੇਂ ਕੀ ਪਤਾ ਵਾ ਗੱਲ ਨਿਕਲ ਗਈ ਤੇ ਫਿਰ ਕਪੱਤ ਪਾਊਗੀ।
ਓਏ ਆਹੋ, ਗੱਲ ਤੇ ਉਹਦੀ ਵੀ ਸੱਚੀ ਆ।
ਆਹੋ, ਜੀਵਨ ਲੜੂਗੀ, ਉਹਦੇ ਗਲ ਪਊਗੀ।
ਮੁੜ ਕੇ ਮਾੜਾ ਮੋਟਾ ਜਿਹੜਾ ਆਉਣ ਜਾਣ ਇਹ ਵੀ ਬੰਦ ਹੋ ਜਾਊਗਾ।
ਆਹੋ, ਆਹੋ ਕਰਕੇ ਡਰਦੀ ਨੇ ਨਹੀਂ ਦੱਸਿਆ ਤੈਨੂੰ।
ਹਾਂ, ਜ਼ਬਾਨ ਤੇ ਬਥੇਰੀ ਉਹਦੀ।
ਬੜੀ, ਬੜੀ। ਹਾਂ, ਕੀ ਕਰ ਲੈਣਾ ਫਿਰ ਪੁੱਤ, ਚਲੋ ਕੋਈ ਨਹੀਂ। ਚੰਗਾ।
ਮੈਂ ਨਾ ਫਿਰ ਵੇਖਾਂ ਫਿਰ, ਹੈਂ।
ਆ ਜਾ।
ਜਾਣਾ ਫਿਰ ਘਰ ਨੂੰ।
ਆ ਜਾ, ਜਾ, ਪਤਾ ਕਰ।
ਮੈਂ ਕਰਕੇ ਤੇ ਮੈਂ ਚੱਲ ਠੀਕ ਆ।
ਤੋਰੀਏ ਇਹਨੂੰ ਵੀ ਫਿਰ। ਆਹੋ। ਚੱਲ ਤੇਰਾ ਭਲਾ ਹੋਏ ਮਹਾਰਾਜ। ਭਰਾ ਤੇ ਚੰਗਾ ਵਾ, ਭਰਾ ਦੀ ਤੇ ਕੋਈ ਰੀਸ ਨਹੀਂ ਗੀ, ਭਰਜਾਈ ਦਾ ਸੁਭਾਅ ਉਹੋ ਜਿਹਾ ਵਾ, ਕੀ ਕਰੇ ਬੰਦਾ ਹੁਣ, ਸੌ ਪਰਦੇ ਫਿਰ ਰੱਖਣੇ ਪੈਂਦੇ ਨੇ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਕੋਈ ਨਾ ਕੋਈ ਖਿਚੜੀ ਤੇ ਪੱਕਣ ਡਈ ਆ। ਵੇਖਿਆ, ਨਿਕਲ ਆਈ ਨਾ ਗੱਲ। ਲੱਖ ਰੁਪਈਆ ਕਿੱਥੋਂ ਦੇਣਾ ਵਾ? ਮਾਤਾ ਦਾ ਹਾਲ ਵੇਖ, ਤੇਰੀ ਘਰ ਦੀ ਨੂੰ ਨਾ ਪਤਾ ਲੱਗ ਜੇ ਕਿਤੇ, ਹੈਂ? ਮੇਰੇ ਤੋਂ ਚੋਰੀਆਂ ਕਮਾਉਣ ਡਏ ਆ। ਦੱਸ, ਮੇਰਾ ਅਜੇ ਤੱਕ ਘਰ ਬਣਿਆ ਹੀ ਨਹੀਂ। ਨਾਲੇ ਇਹ ਕਿਸੇ ਨਾ ਕਿਸੇ ਮਾਰ ਤੇ ਹੀ ਬੈਠੀ ਸੀਗੀ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਜਿਹੜਾ ਜਾਣ ਦਾ ਨਾਂ ਨੀ ਨਾ ਲੈਣ ਡਈ, ਇਹ ਪੱਕਾ ਮਾਰ ਤੇ ਬੈਠੀ ਵੀ ਕੁਛ ਨਾ ਕੁਛ ਹੜੱਪ ਕੇ ਜਾਣਾ ਇੱਥੋਂ। ਤੇ ਮਾਤਾ ਵੇਖ ਕਿੱਦਾਂ ਡਈ ਆ ਪੁੱਤ ਨਾਲ ਪਲਾਲ ਕਰਨ, ਉਹਨਾਂ ਦੇ ਹੀ ਦੇਣੇ ਆ। ਨਾ ਦੇ ਦੇਣੇ ਕਿੱਥੋਂ ਉਹਨਾਂ ਨੇ? ਮੈਂ ਦੇਣ ਦਊਂਗੀ ਤੇ ਫੇਰ ਦੇਣਗੇ। ਕੋਈ ਗੱਲ ਨਹੀਂ। ਆ ਜਿਹੜਾ ਮੇਰਾ ਘਰ ਵਾਲਾ ਵਾ ਨਾ, ਵੇਖ ਕਿੱਦਾਂ ਗੱਲਾਂ ਚ ਆਉਣ ਡਿਆ ਮਾਵਾਂ ਧੀਆਂ ਦੀਆਂ ਚ, ਕਿੱਦਾਂ ਡਿਆ ਚਿਕਨੀਆਂ ਚੋਪੜੀਆਂ ਕਰਨ ਵੀ ਕੋਈ ਗੱਲ ਨਹੀਂ, ਮੈਂ ਲਿਆ ਦਿੰਨਾ ਵਾ, ਕੋਈ ਨਹੀਂ, ਅਸੀਂ ਪਰਦਾ ਰੱਖ ਲਾਂਗੇ, ਇਹਨੂੰ ਦੱਸਣਾ ਹੀ ਨਹੀਂਗਾ। ਨਾ ਮੈਨੂੰ ਕੀ ਕਰਨ ਦੱਸਣਾ? ਮੈਨੂੰ ਤੇ ਰੱਖਿਆ ਇੱਥੇ ਰੋਟੀਆਂ ਪਕਾਉਣ ਵਾਸਤੇ, ਮੈਂ ਕਿਹੜੀ ਘਰ ਦੀ ਮੈਂਬਰ ਆ ਜਿਹਦੇ ਨਾਲ ਕੋਈ ਗੱਲ ਕਰਨੀ ਆ? ਕੋਈ ਨਹੀਂ, ਹੁਣ ਤੇ ਮੇਰੇ ਕੰਨਾਂ ਤੱਕ ਗੱਲ ਪਹੁੰਚ ਹੀ ਗਈ ਆ। ਹੁਣ ਮੈਂ ਪਾਉਂਗੀ ਨਾ ਪਵਾੜਾ, ਇਹ ਵੀ ਲੈ ਕੇ ਜਾਵੇ ਇੱਥੋਂ ਲੱਖ ਰੁਪਈਆ। ਜਦੋਂ ਲੱਖ ਰੁਪਈਆ ਨਾ ਲੈ ਕੇ ਗਈ ਤੇ ਗਾੜੀਓਂ ਫਿਰ ਪੈਣੇ ਖਸਮ ਕੋ ਛਿੱਤਰ, ਤੇ ਫੇਰ ਮੈਨੂੰ ਆਉਣਾ ਸਵਾਦ।
ਨੀ ਮੰਮੀ ਨੇ ਗੱਲ ਕੀਤੀ ਆ ਕਿ ਨਹੀਂ ਕੀਤੀ, ਫਿਕਰ ਜਿਹਾ ਲੱਗਾ ਵਾ। ਜੇ ਤੇ ਕੀਤੀ ਹੋਊਗੀ ਤੇ ਸਭ ਤੋਂ ਵਧੀਆ ਗੱਲ ਵਾ। ਆਪਣੇ ਆਪ ਤੇ ਮੈਂ ਗੱਲ ਕਰਨੋਂ ਵੀ ਰਹੀ। ਕੀ ਕਰਾਂ ਮੈਂ, ਮੈਨੂੰ ਤਾਂ ਸ਼ਰਮ ਆਉਂਦੀ ਆ।
ਭੈਣ, ਕੀ ਬਹਿ ਕੇ ਸੋਚਣ ਡਈ ਆ? ਕੀ ਟੈਨਸ਼ਨ ਪੈ ਗਈ ਤੈਨੂੰ?
ਉਹ ਨਹੀਂ ਨਹੀਂ, ਸੋਚਣ ਤਾਂ ਕੁਛ ਨਹੀਂ ਡਈ।
ਹੈਂ?
ਓਦਾਂ ਹੀ ਇੱਥੇ ਆਣ ਕੇ ਬਹਿ ਗਈ ਆ, ਗਰਮੀ ਜਿਹੀ ਲੱਗੀ ਸੀ।
ਉਹ ਨਹੀਂ, ਕੋਈ ਗੱਲ ਤੇ ਹੋਣੀ ਆ।
ਉਹ ਨਹੀਂ ਨਹੀਂ ਵੀਰ, ਗੱਲ ਕਾਹਦੀ ਹੋਣੀ ਆ?
ਮੂੰਹ ਤੇਰਾ ਉਤਰਿਆ ਵਾ, ਜਾਣ ਕੇ ਡਈ ਆ ਚੋਰੀਆਂ ਛੁਪਾਉਣ, ਗੱਲ ਦੱਸ ਕੀ ਆ? ਹੈਂ?
ਗੱਲ ਵੀਰ ਤੈਨੂੰ ਮੈਂ ਕੀ ਦੱਸਾਂ?
ਹਾਂ।
ਮੰਮੀ ਨੇ ਦੱਸ ਹੀ ਦਿੱਤਾ ਹੋਣਾ ਤੈਨੂੰ।
ਉਹ ਤੇ ਮੈਨੂੰ ਪਤਾ ਲੱਗ ਗਿਆ ਵਾ। ਤੇ ਮੇਰੀ ਗੱਲ ਸੁਣ, ਤੂੰ ਇੰਨੇ ਵਲਵਲੇ ਨਾਲ ਗੱਲ ਕਹੀ, ਤੂੰ ਮੈਨੂੰ ਸਿੱਧਾ ਕਹਿ ਦੇ ਵੀ ਵੀਰ ਆਹ ਕੰਮ ਆ।
ਸਿੱਧਾ ਮੈਂ ਵੀਰ ਕੀ ਕਹਿਣਾ ਸੀ? ਆ ਜਿਹੜੀ ਘਰ ਸਗਾਤ ਵਾ, ਇਹਦਾ ਨਹੀਂ ਪਤਾ? ਇਹਨੇ ਤੇ ਨਾ ਨਾਲ ਹੀ ਤੇਰੇ ਦੁਆਲੇ ਹੋ ਜਾਣਾ ਸੀ ਤੇ ਨਾਲ ਹੀ ਮੇਰੇ ਦੁਆਲੇ ਹੋ ਜਾਣਾ ਸੀ ਵੀ ਤੂੰ ਪੈਸੇ ਲੈਣ ਆਈ ਆ।
ਮੇਰੀ ਗੱਲ ਸੁਣ, ਇਹੋ ਜਿਹੀ ਗੱਲ ਪਰਦੇ ਵਾਲੀ ਜਿਹੜੀ ਅਸੀਂ ਪਰੇ ਜਾ ਕੇ ਕਰ ਲੈਣੀ, ਠੀਕ ਨਹੀਂ?
ਵੀਰ, ਮੈਂ ਡਰਦੀ ਨੇ ਗੱਲ ਨਹੀਂ ਕੀਤੀ।
ਆਪਣੀ ਸੱਸ ਦੀ ਡੇ ਗੱਲ ਕਰਨ ਕੋਈ।
ਉਹ ਵੀ ਜਾਣ ਕੇ ਨਾ ਪਰਖਣ ਹੀ ਡਏ ਆ ਵੀ ਭਲਾ ਜਾਂਦੀ ਆ ਪੇਕੇ, ਕੀ ਆਂਦੇ ਆ ਉਹ। ਕੋਲ ਤੇ ਸਭ ਕੁਛ ਹੈਗਾ ਵਾ, ਕਣਕ ਤੇ ਹੁਣ ਵੇਚੀ ਆ।
ਆਹੋ, ਉਹ ਤੇ ਗੱਲ ਹੈਗੀ ਆ।
ਆਹ ਤੇ ਉਹਦਾ ਇਰਾਦਾ ਵਾ ਵੀ ਕਹਿੰਦੀ ਆ ਮੇਰੀ ਮੰਮੀ ਨੀ ਠੀਕ ਆ, ਭਲਾ ਵੇਹਨਾ ਵਾਂ ਉੱਥੇ ਇਹਦੀ ਕਿੰਨੀ ਕੁ ਭੁਗਤ ਵਾ। ਤੇ ਹੁਣ ਤਾਂ ਕਰਕੇ ਮੈਨੂੰ ਕਹਿਣ ਡਏ ਲੱਖ ਰੁਪਈਆ ਲੈ ਆਵੀਂ, ਕੋਈ ਨੀ ਮੋੜ ਦੂੰਗਾ ਮੁੜ ਕੇ, ਮੈਂ ਝੋਟੀ ਲਿਆਉਣੀ ਆ।
ਉਹ ਚੱਲ ਦੱਸਾਂ ਗੱਲ ਕੀ ਆ, ਪੈਸਿਆਂ ਦੀ ਗੱਲ ਤੇ ਉਹਨੂੰ ਪੈਸੇ ਤੇ ਕੋਲ ਆ, ਚੱਲ ਫਸਲ ਵੇਚੀ ਆ, ਤੇਰੇ ਵਾਲੀ ਗੱਲ, ਮਾਰਾ ਸੁੱਖ ਨਾਲ ਆਖਣਾ ਵਾਹਵਾ ਹੋਏ ਪੈਸੇ ਕੋਲ ਇਕੱਠੇ, ਤੇ ਕੋਈ ਗੱਲ ਨਹੀਂ ਗੀ, ਪੈਸਿਆਂ ਦੀ ਕਿਹੜੀ ਗੱਲ ਸੀ। ਤੇ ਚੱਲ ਕੋਈ ਗੱਲ ਨਹੀਂ, ਲੱਖ ਨਾਲ ਸਰ ਜੂਗਾ ਤੇਰਾ?
ਲੱਖ ਨਾਲ ਵੀਰ ਸਰ ਤੇ ਜਾਊਗਾ।
ਹਾਂ।
ਪਰ ਮੈਨੂੰ ਤਾਂ ਬੜੀ ਸ਼ਰਮ ਆਉਂਦੀ ਓ। ਤੇ ਦੂਜੀ ਗੱਲ ਇਹ ਆ ਵੀ ਭਾਬੀ ਨਾਲ ਗੱਲ ਨਾ ਕਰੀਂ, ਜੇ ਉਹਦੇ ਨਾਲ ਗੱਲ ਕਰਤੀ ਨਾ, ਉਹਨੇ ਤੇਰੇ ਵੀ ਦੁਆਲੇ ਹੋ ਜਾਣਾ ਈ ਤੇ ਮੇਰੇ ਜਾਣ ਤੋਂ ਬਾਅਦ ਮੰਮੀ ਦੇ ਦੁਆਲੇ ਹੋ ਜਾਣਾ ਈ।
ਮੇਰੀ ਗੱਲ ਸੁਣ ਲਾ, ਉਹਦੇ ਕਰਕੇ ਤੇ ਮੈਂ ਹੁਣ ਬੀਬੀ ਨੂੰ ਪੱਕਾ ਕੀਤਾ, ਮੈਂ ਕਿਹਾ ਕਿਤੇ ਫੋਨ ਫਾਨ ਵੀ ਉਹਨੇ ਪੈਸਿਆਂ ਦਾ ਨਾਂ ਨਾ ਲਈਂ, ਮੈਂ ਉਹਦੇ ਕੰਨ ਨਾ ਐ ਚਾਰ ਚੁਫੇਰੇ ਰਹਿੰਦੇ ਘਰ ਦੇ।
ਉਹੀ ਤੇ ਗੱਲ ਵਾ, ਮੈਂ ਤਾਂ ਹੀ ਨਹੀਂ ਗੱਲ ਕਰਦੀ, ਮੈਨੂੰ ਪਤਾ ਸੀ ਵੀ ਖਲਾਰਾ ਪੈ ਜਾਣਾ ਵਾ, ਤੇ ਮਨਾ ਚੁੱਪ ਹੀ ਕੀਤਾ ਰਹਿ ਤੂੰ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਾ ਹੁਣ ਨਾ ਮਨ ਨਾ ਹੌਲਾ ਕਰੀਂ, ਕੋਈ ਗੱਲ ਨਹੀਂ, ਠੀਕ ਆ?
ਮਾਨਵੀਰ, ਮੈਂ ਕੀ ਹੌਲਾ ਕਰਨਾ ਵਾ? ਉਹ ਵੀ ਨਾ ਜਾਣ ਬੁੱਝ ਕੇ ਮੈਨੂੰ ਤੰਗ ਕਰਨ ਡਏ ਆ। ਆ ਮਗਰ ਫੇਰ ਫੋਨ ਕਰਤਾ ਵਾ, ਪੈਸਿਆਂ ਦੀ ਗੱਲ ਕੀਤੀ ਆ, ਲੈ ਕੇ ਹੀ ਆਵੀਂ। ਹੁਣ ਮੈਨੂੰ ਤਾਂ ਆਉਂਦੀ ਓ ਸ਼ਰਮ।
ਉਹ ਚੱਲ ਕੋਈ ਗੱਲ ਨਹੀਂ, ਮੈਂ ਨਾ ਇਹ ਤਰ੍ਹਾਂ ਐਰਕਾਂ ਦੀ ਵਾਰੀ ਸਾਰ ਦਿੰਦਾ ਵਾਂ, ਠੀਕ ਨੀ? ਗੱਲ ਸੁਣ ਲੈ ਮੇਰੀ, ਤੇ ਨਾ ਮੁੜ ਕੇ ਜਿਹੜੇ ਪੈਸੇ ਆ ਨਾ, ਉਹ ਭਾਵੇਂ ਛਿਆਂ ਨੂੰ ਸੱਤਾਂ ਨੂੰ ਦੇ ਦਿਓ। ਇਹ ਆ ਵੀ ਮੁੜ ਕੇ ਮੈਂ ਸੈਰਸ ਨੂੰ ਘਲਾਉਣਾ ਬਾਹਰ।
ਉਹ ਕੋਈ ਨਹੀਂ ਵੀਰ, ਤੂੰ ਫਿਕਰ ਨਾ ਕਰ।
ਆਹੋ।
ਮੈਂ ਨਾ ਝੋਨਾ ਆਉਂਦਾ ਨਾ, ਤੇ ਪੈਸੇ ਤੈਨੂੰ ਝੋਨਿਓਂ ਮਿਲਣੇ ਆ। ਪਹਿਲਾਂ ਨਾ ਤੂੰ ਮੰਗੀਂ ਤੇ ਨਾ ਮੇਰੇ ਤੂੰਬੇ ਤੋੜ ਤੋੜ ਕੇ ਖਾਵੀਂ। ਝੋਨੇ ਦੇ ਪੈਸੇ ਆਉਣਗੇ ਨਾ, ਜਿੱਦਾਂ ਮੈਂ ਖੜੂੰਗੀ ਉਦਾਂ ਹੀ ਮੈਂ ਦੇ ਦੂੰਗੀ ਆਣ ਕੇ।
ਉਹ ਚੱਲ ਕੋਈ ਗੱਲ ਨਹੀਂ, ਭੈਣ ਭਰਾ ਹੀ ਭੈਣ ਭਰਾ ਦਾ ਰੂਹ ਹੁੰਦਾ ਵਾ, ਤੇ ਤੂੰ ਨਾ ਕਿਸੇ ਗੱਲ ਦੀ ਟੈਨਸ਼ਨ ਨਾ ਲਈਂ, ਠੀਕ ਆ? ਕਿਉਂਕਿ ਮੈਨੂੰ ਉਦੋਂ ਪੈਸਿਆਂ ਦੀ ਪੈਣੀ ਲੋੜ, ਹੁਣ ਤੇ ਨਹੀਂ
ਉਹ ਚੱਲ ਕੋਈ ਨਹੀਂ, ਉਦੋਂ ਤੇਰੀ ਮਦਦ ਕਰ ਦਾਂਗੇ।
ਤੂੰ ਆਪਣਾ ਟਾਈਮ ਸਾਰ ਲਾ, ਜਿਸ ਤਰ੍ਹਾਂ ਦਾ ਵੀ ਹੈਗਾ, ਠੀਕ ਨੀ?
ਉਹ ਕੋਈ ਨਹੀਂ ਵੀਰ, ਉਦੋਂ ਤੇਰੀ ਮਦਦ ਕਰ ਦਾਂਗੇ।
ਤੇ ਮੇਰੀ ਗੱਲ ਸੁਣ ਲਾ, ਜਿਸ ਤਰ੍ਹਾਂ ਪਰਦੇ ਨਾਲ ਖਾਂਦੇ ਆ ਨਾ, ਇਸ ਤਰ੍ਹਾਂ ਚੁੱਪ ਕਰਕੇ ਬੀਬੀ ਨੂੰ ਫੜਾ ਜੀਂ ਆਣ ਕੇ ਵੇਲੇ ਕੋਲ, ਜਦੋਂ ਤੁਹਾਡੇ ਕੋਲ ਹੋਏ ਨੇਗੇ, ਠੀਕ ਆ?
ਕੋਈ ਗੱਲ ਨਹੀਂ ਵੀਰ, ਮੈਂ ਤੈਨੂੰ ਦੱਸਤੀ ਨਾ ਗੱਲ ਵੀ ਝੋਨਿਓਂ ਪੈਸੇ ਲੱਗੀ ਮੋਹਰ ਤੇਰੇ ਘਰ ਪਹੁੰਚ ਜਾਣਗੇ।
ਚੱਲ ਠੀਕ ਆ ਫਿਰ, ਕੋਈ ਗੱਲ ਨਹੀਂ।
ਮੈਂ ਵੀ ਤਾਂ ਹੀ ਮੰਮੀ ਨੂੰ ਕਿਹਾ ਵਾ ਵੀ ਮੇਰੇ ਘਰ ਵੀ ਕਪੱਤ ਪੈਣਾ ਵਾ, ਵੀ ਚੁੱਕਦੀ ਆਂ ਝੋਲਾ ਤੇ ਉਧਰ ਨੂੰ ਤੁਰ ਪੈਂਦੀ ਆ, ਤੈਨੂੰ ਤੇ ਉਹ ਪੱਲੇ ਨਹੀਂ ਬੰਨ੍ਹਦੇ।
ਉਹ ਮਿਹਣਾ ਜਿਹਾ ਹੋ ਜਾਂਦਾ ਵਾ ਮੁੜ ਕੇ, ਠੀਕ ਨੀ?
ਹਾਂ, ਇੰਨਾ ਕੰਮ ਮੇਰਾ ਵੀਰ ਕਰ ਦੇ।
ਨਹੀਂ, ਕੋਈ ਗੱਲ ਨਹੀਂ ਭੈਣ।
ਉਹਨੂੰ ਨਾ ਪਤਾ ਲੱਗੇ।
ਮੇਰੇ ਹੁੰਦਿਆਂ ਤੂੰ ਨਾ ਪਰਵਾਹ ਕਰਿਆ ਕਰ, ਕੋਈ ਗੱਲ ਨਹੀਂ, ਠੀਕ ਨੀ? ਟਾਈਮ ਸਾਰੇ ਲੰਘ ਜਾਂਦੇ ਆ, ਗੱਲਾਂ ਯਾਦ ਰਹਿੰਦੀਆਂ।
ਚੱਲ ਕੋਈ ਨਹੀਂ, ਇੰਨੀ ਕੁ ਗੱਲ ਕਰਕੇ ਨਾ ਮੇਰਾ ਫਿਕਰ ਲਾਹ ਤਾ ਵੀਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ। ਆਹੋ, ਤੇ ਮੈਂ ਕੋਈ ਨਹੀਂ, ਬਸ 5-4 ਘੰਟਿਆਂ ਦੇ ਵਿੱਚ ਤੇਰਾ ਸਾਰਾ ਹੀ ਕੰਮ ਓਕੇ ਕਰਕੇ ਤੈਨੂੰ ਪਿੰਡ ਛੱਡ ਕੇ ਆਊਂ।
ਆਹ, ਤੂੰ ਲਿਆ ਕੇ ਨਾ ਪੈਸੇ ਤੇ ਮੰਮੀ ਨੂੰ ਹੀ ਫੜਾ ਦੀਂ।
ਆਹੋ।
ਮੰਮੀ ਆਪੇ ਮੈਨੂੰ ਦੇ ਦੂਗੀ।
ਚੱਲ ਠੀਕ ਆ।
ਜੇ ਕਿਤੇ ਇਹਦੇ ਹੁੰਦਿਆਂ ਫੜਾਏ ਤੇ ਰੌਲਾ ਹੀ ਨਾ ਪਾਉਣ ਲੱਗ ਪਏ।
ਉਹ ਨਾ ਨਾ, ਦੱਸ ਕੇ ਤੇ ਤੈਨੂੰ ਪਤਾ ਹੀ ਐ, ਇੱਥੇ ਤੇ ਭਾਂਡੇ ਚੱਲਣ ਲੱਗ ਪੈਣੇ ਉਸੇ ਵੇਲੇ ਹੀ।
ਉਹੀ ਤੇ ਗੱਲ ਵਾ, ਤਾਂ ਹੀ ਮੈਂ ਕਹਿਣ ਡਈ ਆ।
ਤੇ ਤੂੰ ਨਾ ਕਿਸੇ ਗੱਲ ਦੀ ਚਿੰਤਾ ਨਾ ਕਰੀਂ ਹੁਣ, ਹੈਂ?
ਚੱਲ ਠੀਕ ਆ।
ਮਨ ਹੋਣਾ ਤੈਂ ਖੁਸ਼ ਰਹਿ ਹੁਣ ਤੂੰ, ਕੋਈ ਗੱਲ ਨਹੀਂ।
ਕੋਈ ਨਹੀਂ।
ਆਹੋ।
ਚੱਲ, ਰੱਬ ਦਾ ਵੀ ਸ਼ੁਕਰ ਵਾ ਵੀ ਵੀਰ ਦੇ ਮਨ ਮਿਹਰ ਪੈ ਗਈ ਆ ਤੇ ਕਹਿਣ ਡਿਆ ਵਾ ਵੀ ਲਿਆ ਦਿੰਨਾ ਪੈਸੇ। ਚੱਲ ਲਿਆ ਦੂਗਾ ਨਾ ਤੇ ਵਧੀਆ ਗੱਲ ਵਾ, ਮੇਰੀ ਵੀ ਰਹਿ ਰਹਿ ਜੂਗੀ ਉੱਥੇ ਆਣ ਕੇ। ਹੁਣ ਜਾਨੀ ਮੰਮੀ ਲਾਗੇ।